ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਲਓ ਜੀ, 5105 ਤੇ ਲੱਗਿਆ ਮਾੜਾ ਜਿਹਾ ਪਾਣੀ ਮਾਰਨ, ਕਿਉਂਕਿ ਪਾਣੀ ਜ਼ਰੂਰੀ ਆ ਮਿੱਤਰੋ, ਜ਼ਿਆਦੇ ਹੋਇਆ ਵਾ ਖਰਾਬ। ਦੇਖੋ ਰਿਮ ਰੁਮਾਂ ਦੇ ਵਿੱਚ ਕਿੰਨਾ ਗਾਰਾ ਏ ਤੇ ਫਿਰ ਰਿਮ ਕੱਟੇ ਜਾਂਦੇ ਨੇ। ਉਹਦੇ ਕਰਕੇ ਥੋੜ੍ਹਾ ਜਿਹਾ ਸਾਫ਼ ਸੁਥਰਾ ਰੱਖਣਾ ਜ਼ਰੂਰੀ ਆ। ਆਪ ਵੀ ਉੱਤੇ ਬੈਠਣਾ ਹੁੰਦਾ, ਚੱਲਦਾ ਕੰਮਕਾਰ। ਤੇ ਆਹ ਦੇਖੋ, ਲਾਤੀ ਪ੍ਰੈਸ਼ਰ ਵਾਲਾ ਸਿਸਟਮ ਤੇ ਪਾਣੀ ਭਰਦਾ ਟੱਬ 'ਚ। ਆਹ ਪਿਆ ਸਿਸਟਮ, ਆਹ ਲਓ ਫਿਲਟਰ, ਪੀਪੀ ਤੋਂ ਨਾਲ ਹੁੰਦੇ ਚੱਲੀ ਜਾਣਾ। ਹਾਂਜੀ, ਕਿਹੜੇ ਕਿਹੜੇ ਏਰੀਏ 'ਚ 12 ਤੇ 13 ਤਰੀਕ ਦਾ ਮੀਂਹ ਪਿਆ? ਆਪਣੇ ਤਾਂ ਮਿੱਤਰੋ ਪਿਆ ਨਹੀਂ ਹੈਗਾ, ਧਰਤੀ ਨੂੰ ਲੱਗ ਕੇ ਹੀ ਮੁੜ ਗਿਆ। ਬਹੁਤ ਬੱਦਲ ਆਇਆ ਪਰ ਪਿਆ ਪੁਇਆ ਨਹੀਂ ਹੈਗਾ ਜਮਾਂ ਹੀ। ਕਣੀਆਂ ਜਿਹੀਆਂ ਮਾੜੀਆਂ ਜਿਹੀਆਂ, ਨਾ ਮਾਤਰ ਜਿਹੀਆਂ, ਭੂਰ ਜਿਹੀ ਪਾ ਕੇ ਬਸ ਉਰੇ ਪਰੇ ਹੋ ਗਿਆ। ਕਿੱਥੇ ਕਿੱਥੇ ਪੈ ਗਿਆ। ਆਪਣੇ ਤਾਂ ਔੜ ਲਾਈ ਪਈ ਆ ਪੂਰੀ, ਲਾਈਟ ਵੀ ਘਟ ਗਈ ਤੇ ਮੀਂਹ ਵੀ ਨਹੀਂ ਪਿਆ। ਜੋ ਕਰਦਾ ਵਧੀਆ ਹੀ ਕਰਦਾ ਪਰ। ਹਾਂਜੀ, ਮੋਟਰ ਦੇ ਜੋੜ ਫੂਕੀ ਜਾਂਦੇ ਸੀ, ਥਿੰਮਲਾਂ ਚਾੜ੍ਹ ਕੇ ਲਾਏ ਨੇ। ਹੁਣ ਦੇਖਦੇ ਆਂ ਵੀ ਕੀ ਬਣਦਾ। ਐਨ ਝੰਡਦੀਆਂ ਦੇਖੋ, ਮਰੋੜੀਆਂ ਦੇ ਕੇ ਚੰਗੀ ਤਰ੍ਹਾਂ ਓਕੇ ਕਰਤੀ ਰਿਪੋਰਟ। ਹੁਣ ਦੇਖਦੇ ਆਂ ਕਿੰਨਾ ਟਾਈਮ ਕੱਟਦੇ ਨੇ। ਜੋੜ ਵੈਸੇ ਹੈ ਨਹੀਂ ਤੀ, ਤੁਹਾਨੂੰ ਪਤਾ ਵੀ ਚੋਰ ਜਾਂ ਤਾਰਾਂ ਵੱਢ ਕੇ ਲੈ ਜਾਂਦੇ ਨੇ, ਫਿਰ ਜੋੜ ਲਾਉਣੇ ਪੈਂਦੇ ਨੇ। ਉਹ ਚੱਕਰ ਕਰਕੇ ਮੋਟਰਾਂ ਦਾ ਨੁਕਸਾਨ ਹੁੰਦਾ। ਜੇ ਢਿੱਲੇ ਰਹੇ ਆ, ਤੁਹਾਨੂੰ ਪਤਾ ਵੀ ਕਰੰਟ ਪੂਰਾ ਨਹੀਂ ਜਾਂਦਾ ਤੇ ਫਿਰ ਕਈ ਵਾਰੀ ਮੱਚ ਵੀ ਜਾਂਦੀ ਹੈ ਜਾਂ ਕਈ ਵਾਰੀ ਟ੍ਰਿਪ ਕਰ ਜਾਂਦੀ ਹੈ। ਹੁਣ ਆਪਾਂ ਨੇ ਜਲਦੇ ਤੇ ਇਹਦੇ ਉੱਤੇ ਥਿੰਮਲਾਂ ਚਾੜ੍ਹੀਆਂ ਨੇ, ਪਾਈਪ ਜਿਹਾ ਆਉਂਦਾ ਹੁੰਦਾ ਆਹ। ਆਹ ਦੇਖੋ, ਆਹ ਪਾਈਪ ਜਿਹਾ ਆਉਂਦਾ, ਇਹ ਕੁੱਟਤਾ ਉੱਤੇ ਚੰਗੀ ਤਰ੍ਹਾਂ। ਐਨ ਬਣਾਤੇ ਹੁਣ ਗੱਲਬਾਤ। ਹੁਣ ਇਹਦੇ ਤੇ ਲਪੇਟਦੇ ਆ ਟੇਪ, ਟੇਪ ਲਪੇਟ ਕੇ ਕਰਦੇ ਆ ਇਹਨੂੰ ਓਕੇ ਦੀ ਰਿਪੋਰਟ। ਲਓ ਜੀ, ਮੋਟਰ ਤੇ ਆਏ ਆ ਟਾਈਮ ਨਾਲ, ਟਾਈਮ ਨਾਲ ਤਾਂ ਆਏ ਆ, ਆਪਾਂ ਲਵਾਉਣਾ ਉਰੇ ਇਨਵਰਟਰ। ਵੀਰ ਆਇਆ ਨਾਲ ਆਪਣੇ ਤੇ ਚੱਲਦੀਆਂ ਨੇ ਮੋਟਰਾਂ। ਸੂਰਜ ਹਲੇ ਖੜ੍ਹਾ। ਕਰੋ ਅੱਜ ਫਸਲਵਾੜੀ ਦੇ ਦਰਸ਼ਨ, ਦਿਨ ਵਧੀਆ ਏ, ਨਹੀਂ ਤਾਂ ਹਨੇਰੇ 'ਚ ਹੁੰਦੇ ਨੇ ਮਿੱਤਰੋ। ਆਹ ਲਓ, ਕਰੋ ਚੈੱਕ। ਗਵਾਂਢੀ ਪਾਉਂਦੇ ਨੇ ਰੇਹ, ਆਹ ਦੇਖੋ ਖਾਦ ਪਾ ਰਹੇ ਨੇ।
ਪਾਣੀ ਦੀ ਕੋਈ ਦਿੱਕਤ ਨਹੀਂ ਉਰੇ, ਮੋਟਰਾਂ ਖੜੀਆਂ ਰਹਿੰਦੀਆਂ ਨੇ। ਪਾਣੀ ਜ਼ਮੀਨ ਖਾਂਦੀ ਘੱਟ ਆ ਥੋੜ੍ਹਾ ਜਿਹਾ, ਕੋਈ ਪ੍ਰੋਬਲਮ ਨਹੀਂ, ਓਕੇ ਦੀ ਰਿਪੋਰਟ ਆ, ਫੁੱਲ ਪਾਣੀ ਖੜਾ ਦੇਖੋ। ਆਹ ਖਾਲ ਉਹ ਆ ਜਿਹਨੂੰ ਆਪਾਂ ਸੁਹਾਗੇ ਨਾਲ ਮਿੱਟੀ ਲਾਈ ਤੀ, ਐਨ ਸਿੱਧਾ ਕਰਕੇ ਪਾਇਆ ਵਾ। ਊਂ ਚੱਲ ਵਲ ਜੇ ਤਾਂ ਹੈਗੇ ਨੇ ਤਾਂ ਸੁਹਾਗੇ ਉਹਦੇ ਕਰਕੇ ਨੇ ਵੀ ਸਿੱਧਾ ਪਾ ਲਿਆ ਤੀ। ਪਹਿਲਾਂ ਇਹ ਤਿੰਨ ਪਾਸੇ ਨੂੰ ਮੁੜਦਾ ਸੀ, ਐਲ ਜਿਹੀ ਬਣਦੀ ਸੀ ਇਹਦੀ। ਲਓ ਜੀ, ਕਰੋ ਝੋਨਾ ਚੈੱਕ। ਮਾਰਦਾ ਠਾਠਾਂ। ਓਕੇ ਆ ਰਿਪੋਰਟ। ਨਾਲ ਆਪਣੇ ਆਇਆ ਗੱਗੀ ਬਾਈ ਤੇ ਮਨਪ੍ਰੀਤ ਬਾਈ। ਲਓ ਜੀ, ਗਗਨਦੀਪ ਤੇ ਮਨਪ੍ਰੀਤ ਬਾਈ ਦੋਏ। ਲਓ ਜੀ ਮਿੱਤਰੋ, ਇਨਵਰਟਰ ਲਾਉਣਾ, ਚੱਲਦੀ ਆ ਤਿਆਰੀ ਫਿਆਰੀ। ਵੀਰ ਆਇਆ ਗੋਬਿੰਦਗੜ੍ਹ ਤੋਂ ਲਾਉਣ। ਲਓ ਜੀ ਮਿੱਤਰੋ, ਗਵਾਂਢੀਆਂ ਦੇ ਆਏ ਤੀ ਆਪਾਂ, ਅੰਬ ਤੀਗਾ ਉਰੇ, ਬਹੁਤ ਵਧੀਆ ਮਿੱਠੇ ਅੰਬ ਝੜਦੇ ਨੇ। ਵੀਰ ਨੂੰ ਵੀ ਮਿਲ ਲਏ ਤੇ ਕਰੋ ਚੈੱਕ ਓਵਰਫਲੋ ਨੱਕਾ। ਜੇ ਪਾਣੀ ਤੁਹਾਡਾ ਓਵਰਫਲੋ ਹੁੰਦਾ, ਦੇਖੋ ਕਿੰਨਾ ਘੈਂਟ ਕੰਮ ਕਰਿਆ ਹੋਇਆ ਨੱਕੇ ਦਾ, ਆਪਦੇ ਆਪ ਦੂਏ ਕਿਆਰੇ 'ਚ ਆ ਜਾਣਾ। ਤੇ ਦੇਖੋ, ਦਿਖਾਉਂਦੇ ਜਾਂਦੇ ਆ ਤੁਹਾਨੂੰ। ਦੋ ਭਰਾਵਾਂ ਦੀ ਜ਼ਮੀਨ ਆ, ਦੋਵਾਂ ਦੇ ਨਾਲ ਖਾਲ ਨੇ, ਵਿਚਾਲੇ ਸਾਂਝੀ ਵੱਟ ਆ। ਲਓ, ਆਹ ਪੈਂਦੀ ਆ ਝਾਲ, ਥੈਲਾ ਲਾਇਆ ਵਾ ਪੂਰਾ ਓਕੇ ਕਰਕੇ। ਬਸ ਥੈਲਾ ਚੱਕ ਕੇ ਇੱਧਰ ਕਰ ਦੇਣਾ, ਕੋਈ ਕਹੀ ਨਹੀਂ ਚੱਕਣੀ, ਨੱਕਾ ਬਦਲ ਹੋ ਜਾਂਦਾ। ਇੱਕ ਨੇ ਇੱਧਰ ਵੀਰ ਦਾ ਕਰਿਆ ਵਾ, ਦੇਖੋ। ਆ ਲਓ, ਤੇ ਬਾਕੀ ਜਾਂਦਾ ਨੀਚੇ ਨੂੰ ਪਾਣੀ। ਕੰਮ ਸਾਰੇ ਬਾਈਆਂ ਨੇ ਉਰੇ ਸਿਰੇ ਹੀ ਕਰੇ ਵੇ ਨੇ, ਜਿੰਨੇ ਵੀ ਕਰੇ ਵੇ ਨੇ, ਸਭ ਦੇ ਥੈਲੇ ਲਾਏ ਵੇ ਨੇ ਤਕਰੀਬਨ। ਪਹਿਲਾਂ ਹੀ ਕੱਦੂ ਕਰਨ ਤੋਂ ਪਹਿਲਾਂ ਹੀ ਭਰ ਲੈਂਦੇ ਨੇ। ਆ ਲਓ, ਆਹ ਕਿਆਰੇ ਦਾ ਫੇਰ ਓਵਰਫਲੋ ਆ ਗਿਆ। ਜਿੱਦਾਂ ਭਰਨਾ ਕਿਆਰਾ, ਉਹ ਤੋਂ ਬਾਅਦ ਆਪਦੇ ਆਪ ਓਵਰਫਲੋ ਹੋ ਜਾਣਾ। ਜੇ ਮੀਂਹ ਪੈਂਦਾ ਤਾਂ ਸਾਰੇ ਕੰਮ, ਕੋਈ ਵੱਟ ਨਹੀਂ ਟੁੱਟਦੀ, ਮੀਂਹ ਪੈਣ ਸਾਰ ਓਵਰਫਲੋ ਹੋ ਜਾਣਾ, ਦੇਖੋ। ਲਓ ਜੀ ਮਿੱਤਰੋ, ਲਲਨ ਬਾਈ ਲਾ ਰਿਹਾ ਡੱਕੇ ਇੱਧਰ, ਜਿਹੜਾ ਕੋਈ ਮਾੜਾ ਮੋਟਾ ਮਰਿਆ ਵਾ। ਮੌਸਮ ਬਹੁਤ ਕੈੜਾ ਏ, ਧੁੱਪ ਨਿਕਲੀ ਪਈ ਆ ਪੂਰੇ ਜ਼ੋਰਾਂ ਨਾਲ। ਲਓ ਜੀ, ਮੋਟਰ ਚੱਲਦੀ ਆ। ਮੁਲਾਜ਼ਮ ਆਪਣੇ ਵਾਲਾ ਲਲਨ ਬਾਈ ਗਿਆ ਪਾਣੀ ਕਰਨ। ਆ ਦੇਖੋ, ਦੇਖ ਕੇ ਮੈਂ ਕਿਹਾ ਕਿਆਰਿਆਂ ਨੂੰ ਪਾਣੀ ਕਰਦੇ, ਕਿਹੜੇ ਕਿਹੜੇ ਨੂੰ ਹੋਣੇ ਵਾਲਾ, ਜਿੱਦਾਂ ਵੀ ਹੈਗਾ। ਉਹ ਵੱਟ ਤੇ ਕੱਖ ਬਹੁਤ ਆ, ਇਹਦੀ ਵੀ ਕਰਾਉਂਦੇ ਸਫਾਈ।
ਉਹ ਪੀਲੀ ਪੀਲੀ ਵੀ ਆਪਣੀ ਹੈ, ਉਹ ਲੇਟ ਲਾਈ ਹੈ ਜਿਹੜੀ, ਉਹ ਵੈਰਾਈਟੀ ਆ ਉਹ। ਪਲਾਟ 6 ਕਿੱਲਿਆਂ ਦਾ। ਹਾਂਜੀ, ਨਵੀਂ ਮੋਟਰ ਤੇ ਆਏ ਤੇ ਗੇੜਾ ਮਾਰਨ। ਦੋ ਕਿਆਰੇ ਨੱਪੇ ਪਏ ਨੇ ਲਾਡੀ ਦੇ, ਤੀਸਰੇ ਨੂੰ ਲੱਗਿਆ ਹੋਇਆ ਨੀਚੇ ਵਾਲੇ ਨੂੰ। ਇਹਨੂੰ ਕਹਿਣਾ ਵੀ ਇੱਕ ਵਾਰੀ ਉੱਪਰਲੇ ਨੂੰ ਹੋਰ ਨੱਪ ਦੇ, ਕਿਉਂਕਿ ਹੁਣ ਪਾਣੀ ਘੱਟ ਆ ਤੇ ਚੰਗੀ ਤਰ੍ਹਾਂ ਬਣ ਜੂ ਕੁਆਲਿਟੀ ਇਹਦੀ ਵਧੀਆ। ਫਿਰ ਪਾਣੀ ਪਾ ਕੇ ਸੁਹਾਗਾ ਮਾਰ ਦੂਗਾ। ਆਹ ਦੇਖੋ, ਬਿਨਾਂ ਅੱਗ ਲਾਏ ਵਾਲਾ ਸਿਸਟਮ ਆ ਸਾਰਾ ਹੀ। ਉਹ ਪਰੇ ਦੇਖੋ ਕਰ ਰਿਹਾ ਤਿਆਰ ਆ ਨਾਲ ਹੁੰਦੇ। ਜਦੇ ਆ ਜਾਂਦਾ। ਇਹਨੂੰ ਮੈਂ ਕਿਹਾ, ਮੈਂ ਕਿਹਾ ਜਿੰਨਾ ਚਿਰ ਕਿਆਰਾ ਭਰਦਾ ਨਹੀਂ, ਨੱਪਿਆ ਨਾ ਕਰ। ਕਾਹਲੀ ਕਰਦਾ ਬੰਦਾ ਆਪਣਾ। ਹੁਣ ਆਹ ਮੂਹਰੇ ਹੀ ਪਈ ਜਾਣਾ ਪਾਣੀ। ਲਾਡੀ ਬਾਈ। ਤੁਹਾਨੂੰ ਅੱਗੇ ਵੀ ਦੱਸਦੇ ਆ ਵੀ ਜਿਹੜੀ ਅੱਗ ਲਾਈ ਵਾਲੀ ਹੁੰਦੀ ਆ, ਉਹਦੇ ਡੱਕੇ ਤਰਦੇ ਨੇ, ਜਿਹਨੂੰ ਨਹੀਂ ਲਾਈ ਹੁੰਦੀ, ਉਹਦਾ ਡੱਕਾ ਨਹੀਂ ਤਰੂਗਾ ਕਦੇ ਵੀ। ਜਿੱਥੇ ਫਸਿਆ ਖੜਾ, ਉੱਥੇ ਹੀ ਫਸਿਆ ਖੜਾ ਰਹਿਣਾ ਉਹਨੇ। ਤੇ ਡੱਕੇ ਨਹੀਂ ਆਪਣੇ ਝੋਨੇ ਦੇ ਮਰਦੇ, ਵਧੀਆ ਝੋਨਾ ਚੱਲ ਪੈਂਦਾ। ਨਹੀਂ ਹਵਾ ਆਉਂਦੀ ਆ, ਖੂੰਜੇ 'ਚ ਇਕੱਠੇ ਹੋ ਜਾਂਦੇ ਨੇ ਡੱਕੇ ਦੂਏ, ਕਿਉਂਕਿ ਟੋਟੇ ਹੋਏ ਹੁੰਦੇ ਨੇ 4-4, 5-5 ਇੰਚ ਦੇ, 6-6 ਇੰਚ ਦੇ, ਉਹ ਤੁਰ ਪੈਂਦੇ ਨੇ ਹਵਾ ਨਾਲ। ਇਸੇ ਕਰਕੇ ਅੱਗ ਨਹੀਂ ਲਾਉਂਦੇ, ਜੇ ਮੱਕੀ ਦਾ ਨੁਕਸਾਨ ਨਾ ਹੋਇਆ ਹੋਵੇ ਜਿਹੜੇ ਪਲਾਟਾਂ 'ਚ। ਐਤਕੀ ਹਵਾ ਕਰਕੇ ਥੋੜ੍ਹਾ ਜਿਹਾ ਨੁਕਸਾਨ ਸੀਗਾ, ਉਹਦੇ ਕਰਕੇ 15 ਕੁ ਖੇਤਾਂ ਨੂੰ ਲਾਉਣੀ ਪੈ ਗਈ, ਜਿਨ੍ਹਾਂ ਨੂੰ ਜਦ ਪਾਣੀ ਪੈਂਦਾ ਸੀ। ਉਹਦੇ ਲਈ ਚਾਹੁੰਦੇ ਹਾਂ ਆਪਾਂ ਮਾਫੀ। ਲਓ ਜੀ, ਇੱਧਰ ਲਾਉਂਦਾ ਠੇਕੇਦਾਰ ਡੱਕੇ, ਕਿਉਂਕਿ ਝੋਨਾ ਇਹਨੇ ਲਾਇਆ ਤੀ, ਛੱਦਾ ਲਾਇਆ ਹੋਊ, ਉਹਦੇ ਕਰਕੇ ਲਾਉਣ ਲੱਗਿਆ ਹੋਇਆ ਇਹ, ਛੱਡਿਆ ਹੋਇਆ ਇੱਧਰਲੇ ਪਲਾਟਾਂ 'ਚ।